ਅਡਾ ਆਪਣਾ ਲਾਪੁਰ ਸਿੰਘ ਖੁਸ਼ੀਪੁਰ ਅੱਜ ਅਸੀਂ ਪਹੁੰਚੇ ਆਂ ਜ਼ਿਲ੍ਹਾ ਗਰਦਾਸਪੁਰ ਦੇ ਪਿੰਡ ਢੇਸੀਆਂ ਦੇ ਵਿੱਚ ਸੋ ਇਹ ਪਿੰਡ ਜਿਹੜਾ ਢੇਸੀਆਂ ਇਹ ਕਣਵਜੋ ਜਿਹੜਾ ਮਸ਼ਹੂਰ ਹੈ ਅਲੱਗ-ਅਲੱਗ ਤਰ੍ਹਾਂ ਦੀਆਂ ਇਸ ਪਿੰਡ ਦੇ ਵਿੱਚ ਜਿਹੜੀਆਂ ਪਰੀਆਂ ਜਿਹੜੀਆਂ ਲਗਾਈਆਂ ਜਾਂਦੀਆਂ ਨੇ ਸੋ ਸਾਡੇ ਨਾਲ ਫਾਰਮ ਦੇ ਕੁਝ ਮਾਲਕ ਨੇ ਜਰੂਰ ਗੱਲਬਾਤ ਕਰ ਲੈਣੀ ਹੈ ਕਿਸ ਪ੍ਰਕਾਰ ਦੀਆਂ ਪਰੀਆਂ ਜਿਹੜੀਆਂ ਲਗਾਈਆਂ ਨੇ ਤੇ ਕਿੰਨੇ ਜਿਹੜੀਆਂ ਨੇ ਪਰੀਆਂ ਇਹਨਾਂ ਦੇ ਕਿਸ ਕਰਦੇ ਵਿੱਚ ਲਗਾਈਆਂ ਸਤਿ ਸ੍ਰੀ ਅਕਾਲ ਜੀ ਕੀ ਪਾਜੀ ਹੋਣਾ ਜੀ ਆਪਣਾ ਸੁਖਵਿੰਦਰ ਸਿੰਘ ਜੀ ਹਾਂ ਜੀ ਕਿੰਨੀਆਂ ਜਿਹੜੀਆਂ ਪਰੀਆਂ ਇਸ ਟਾਈਮ ਜਿਹੜੀਆਂ ਅਵੇਲੇਬਲ ਨੇ ਤੇ ਕਿੰਨੇ ਜਿਹੜੀ ਇੱਕ ਤੇ ਪਨੀਰੀਆਂ ਦੇ ਪੰਜ ਛੇ ਤਰ੍ਹਾਂ ਦੀਆਂ ਵੈਰਾਈਟੀਆਂ ਨੇ ਕਿਹੜੀ-ਕਿਹੜੀਆਂ ਨੇ ਮਤਲਬ ਇਹ ਹੈ ਗੰਡਿਆਂ ਦਾ ਕੰਮ ਹੋ ਗਿਆ ਗੋਭੀ ਦੀ ਪਨੀੜੀ ਤੇ ਮਿਰਚਾਂ ਦੀ ਬਤਾਉ ਟਮਾਟਰ ਮਤਲਬ ਸਾਰੇ ਪਿੰਡ ਦੇ ਵਿੱਚ ਲਗਾਈਆਂ ਨੇ ਪਰੀਰੀਆਂ ਮਤਲਬ ਉਹਨਾਂ ਵੀ ਇਸੇ ਲਗਾਈਆਂ ਨੇ ਕਿ ਜਾਂ ਉਹਨਾਂ ਅਲੱਗ ਕੋਈ ਲਗਾਈਆਂ ਨਹੀਂ ਨਹੀਂ ਸਾਰੀਆਂ ਟੋਟਲ ਇਹੋ ਹੀ ਹੁੰਦੀਆਂ ਨੇ ਪਰ ਇਹ ਹੈ ਕਿ ਕੰਮ ਥੋੜੇ ਘੱਟ ਹੀ ਕਰਦੇ ਸੀ ਜ਼ਿਆਦਾ ਘਰ ਨਹੀਂ ਕਰਦੇ ਮਤਲਬ ਦੋ ਤਿੰਨ ਘੱਟ ਹੀ ਜ਼ਿਆਦਾ ਕਰਦੇ ਆ ਬਾਕੀ ਤੇ ਪਹਿਲਾਂ ਜਿਹੜੀ ਸ਼ੁਰੂਆਤ ਜਿਹੜੀ ਕਾਂਦੀ ਹੋਈ ਹੈ ਉਹ ਗੰਡੇ ਦੀ ਕਾਂਦੀ ਹੋਈ ਕਿ ਜਾਂ ਸਾਰੀਆਂ ਸ਼ੁਰੂ ਤੋਂ ਪਨੀਰੀਆਂ ਜਿਹੜੀਆਂ ਲਗੜਾ ਨਹੀਂ ਪਹਿਲਾਂ ਤਾਂ ਸ਼ੁਰੂ ਤੋਂ ਗੰਡਿਆਂ ਦੇ ਕ ਉਦੋਂ ਜਿਹੜਾ ਸਾਰਾ ਪਿੰਡ ਜਿਹੜਾ ਇਸ ਕੰਟੀ ਨਹੀਂ ਕਰਦਾ ਹਾਂਜੀ ਉਦੋਂ ਸਾਰਾ ਪਿੰਡ ਮਤਲਬ ਇਹੋ ਕੰਮ ਦਾ ਕੰਮ ਕਰਦਾ ਹੈਗਾ ਹਾਂਜੀ ਉਸ ਤੋਂ ਬਾਅਦ ਜੇ ਡਿਮਾਂਡ ਵਧੀ ਤਾਂ ਫਿਰ ਜਿਹੜੀਆਂ ਅਲੱਗ-ਅਲੱਗ ਹਾਂਜੀ ਫਿਰ ਪਰੀੜੀਆਂ ਜਿਸ ਤਰ੍ਹਾਂ ਪਤਾ ਬਾਹਰੋਂ ਹੀ ਕੋਈ ਚੱਲਦਾ ਗਿਆ ਪਤਾ ਤੇ ਫਿਰ ਪਰੀੜੀਆਂ ਸ਼ੁਰੂ ਕੀਤੀਆਂ ਮਿਰਚਾਂ ਦੀ ਪਰੀੜੀਆਂ ਤਾਂ ਸ਼ੁਰੂ ਕੀਤੀਆਂ ਇਹ ਸਾਰੇ ਹਾਈਬ੍ਰਿਡ ਬੀਜ ਦਾ ਕਿਵੇਂ ਇਹ ਹਾਂ ਹਾਈਬ੍ਰਿਡ ਬੀਜ ਹਾਂਜੀ ਹਾਂਜੀ ਇਹ ਜਿਹੜੀ ਮਿਰਚਾਂ ਦੀਆਂ ਇਹਨਾਂ ਵਿੱਚ ਵੀ ਕਿਸਮਾਂ ਹੁੰਦੀਆਂ ਨੇ ਜਿਹੜੀ ਸਾਰੀਆਂ ਜਿਹੜੀ ਜਾਣਕਾਰੀ ਦੱਸੋ ਹਾਂਜੀ ਇਹ ਅਲੱਗ-ਅਲੱਗ ਤਰ੍ਹਾਂ ਦੀਆਂ ਕਿਸਮਾਂ ਹਾਈਬ੍ਰਿਡ ਅਲੱਗ-ਅਲੱਗ ਤਰ੍ਹਾਂ ਦੀ ਇਹ ਔੰਕਾਰ ਦੀ ਹੋ ਗਈ ਹੈ ਅਲੱਗ-ਅਲੱਗ ਤਰ੍ਹਾਂ ਦੀਆਂ ਮਤਲਬ ਵੈਰਾਈਟੀਆਂ ਨੇ ਜਿਹੜੇ ਗੰਡੇ ਦੁਕਾਨ ਦੇ ਵਿੱਚ ਕਿੰਨੀਆਂ ਕਿਸਮਾਂ ਨੇ ਗੰਡੇ ਦੇ ਗਾਂਚੇ ਪੰਜ-ਛੇ ਹਾਈਬ੍ਰਿਡ ਜੇ ਇਹ ਕਾਲੇ ਪਿਆਜ਼ ਦੀ ਕਿਸਮ ਹੈ ਉਹ ਡੱਬੀ ਵਾਲਾ ਛੋਟਾ ਹੁੰਦਾ ਉਹ ਚ ਮਿਲ ਖਰਾਬ ਨਹੀਂ ਹੁੰਦਾ ਛੋਟਾ ਗੰਡਾ ਹੁੰਦਾ ਇੱਕ ਹਾਈਬ੍ਰਿਡ ਜਿਹੜਾ ਵਾ ਉਹ ਜਦੋਂ ਤਾਕੀਦਾ ਹੋ ਗਿਆ ਇਦਾਂ ਉਹ ਮੋਟਾ ਗੰਡਾ ਯਾਨੀ ਕਿ ਪਾਈਏ ਦੇ ਜਿਹੜੇ ਆਸਪਾਸ ਦੇ ਅਲੱਗ-ਅਲੱਗ 20-25 ਪਿੰਡ ਨੇ ਇਹ ਕਿਹੜੇ ਯਾਨੀ ਕਿ ਕਣ ਦੀ ਜਿਹੜੀ ਜ਼ਿਆਦਾ ਡਿਮਾਂਡ ਕਰਦੇ ਨੇ ਤੇ ਇਸ ਤੋਂ ਬਾਅਦ ਜਿਹੜੇ ਬਾਰਡਰ ਲਾਕੇ ਦੇ ਨੇ ਜਾਂ ਹੋਰ ਇਹ ਸਾਰੀ ਜਿਹੜੀ ਜਾਣ ਮਲੋ ਕਿੰਨਾ-ਕਿੰਨਾ ਮਤਲਬ ਜਿਹੜਾ ਫਿਰ ਗਾਹ ਜਿਹੜਾ ਆਪਣੇ ਥਾਂ ਨੂੰ ਕਰਨ ਵਾਸਤੇ ਕਿੰਨਾ-ਕਿੰਨਾ ਕੰਮ ਜਿਹੜਾ ਤੁਹਾਡੇ ਕੋਲ ਪ੍ਰੋਵਾਈਡ ਕਰਾ ਜਾਂਦਾ ਸਾਡੇ ਕੋਲ ਤਾਂ ਕਾਫੀ ਲੈ ਜਾਂਦੇ ਨੇ ਜਿਸ ਤਰ੍ਹਾਂ ਕੋਈ 4 ਕਿਲੋ ਲੈ ਜਾਂਦਾ ਕੋਈ 5 ਕਿਲੋ ਲੈ ਜਾਂਦਾ ਕੋਈ 10 ਕਿਲੋ ਵੀ ਲੈ ਜਾਂਦਾ ਅਲੱਗ-ਅਲੱਗ ਤਰ੍ਹਾਂ ਦੇ ਆਰਡਰ ਹੁੰਦੇ ਆ ਹਾਂਜੀ ਮਲੋ ਇਹ ਵੀ ਜਿਵੇਂ ਆਪਣੇ ਇਲਾਕੇ ਦੇ ਵਿੱਚ ਜਾਂਦਾ ਇਸ ਤੋਂ ਬਾਅਦ ਵਿਦਆਊਟ ਜਿਵੇਂ ਉਹ ਵੀ ਜਾਂਦਾ ਹੋਏ ਤੁਹਾਡੇ ਕੋਲ ਪ੍ਰੇਸ਼ ਹੁੰਦਾ ਹੈ ਨਹੀਂ ਹਾਂ ਜਾਂਦਾ ਜੇ ਆਪਣਾ ਜੰਮੂ ਤੱਕ ਜਾਂਦਾ ਜੇ ਹਾਂਜੀ ਉਹ ਫਿਰ ਕਿਵੇਂ ਯਾਨੀ ਕਿ ਉਹ ਉਸ ਭੇਜਦੇ ਉਸ ਦੇ ਸਾਰੇ ਤਰੀਕੇ ਦੇ ਨਾਲ ਇਹ ਬਸ ਤੇ ਚੜਾਈ ਜਾਂਦਾ ਜੇ ਹਾਂਜੀ ਬਸ ਰਹੀ ਬੋਲ ਜਿਹੜਾ ਤੁਸੀਂ ਇਹ ਲਗਾ ਰਹੇ ਸਾਰਾ ਕੁਦ ਦੀ ਕਰਕੇ ਇਸ ਨੂੰ ਮਨ ਲੋ ਖਾਦ ਜਾਂ ਕਰਦੇ ਜਾਂ ਕੁਦ ਜ਼ਰੂਰੀ ਹੈ ਤੁਹਾਨੂੰ ਨਹੀਂ ਆਪਣੇ ਕੁਦਰਤੀ ਆ ਦੇਸੀ ਰੋੜੀ ਜਿਹੜੀ ਡੰਗਰਾਂ ਦਾ ਕੋਹਾ ਤੇ ਉਹ ਰੋੜੀ ਦੇਸੀ ਪੈਂਦੀ ਹੈਗੀ ਹਾਂਜੀ ਜਿਹੜਾ ਪਿਛਲੀਆਂ ਗਰਮੀਆਂ ਜਿਹੜੀ ਨਾ ਕਿ ਉਸ ਵਿੱਚ ਕਿਹੜੀ ਗੜੀ ਜਿਆਦੀ ਆਪਣੀ ਜਿਹੜੀਆਂ ਤਰਨ ਲੋ ਆਪਣੇ ਕੋ ਇਹੋ ਹੀ ਲਗਾਤਾਰ ਇਹ ਗੋਭੀ ਦਾ ਕੰਮ ਚੱਲਣ ਦਾ ਲਗਾਤਾਰ ਗੋਭੀ ਚੱਲਣ ਦੀ ਜੀ ਉਹ ਸਰਦ ਤੇ ਗਰਮੀ ਰੋਤ ਸੇਮ ਹੀ ਚੱਲਦੀ ਹਾਂਜੀ ਗੋਭੀ ਦੀ ਜੇ ਆਪਣੀ ਗਰਮੀ ਜੇ ਹੀ ਬੰਦ ਕਰਦੇ ਨੇ ਦੋ ਤਿੰਨ ਮਹੀਨੇ ਦਾ ਸਾਡਾ ਬੰਦ ਹੁੰਦਾ ਜੂਨ ਜਲਾਈ ਤੋਂ ਬੰਦ ਹੁੰਦਾ ਅਗਸਤ ਤੋਂ ਫੇਰ ਸਟਾਰਟ ਹੋ ਜਾਂਦੇ ਹਾਂ ਹਾਂਜੀ ਹਾਂਜੀ ਕੀ ਕੀ ਮੁਸ਼ਕਲ ਕਹਿੰਦੀ ਹੋ ਨਹੀਂ ਉਸ ਟਾਈਮ ਕੋਈ ਬਲਾ ਗੰਡੇ ਦਾ ਕੰਮ ਜਿੱਦਾਂ ਇਹ ਸਾਲ ਚ ਚੱਲੇਗਾ ਨਾ ਇਹ ਸਾਲ ਚ ਗੰਡਾ ਲੱਗਣਾ ਵੇ ਇਧਰ ਉਹ ਗਰਮੀ ਜਦੋਂ ਹੋਣਾ ਗੰਢੇਲ ਪੈ ਜੇਗੇ ਇਹਨੂੰ ਇਹ ਹੁਣ ਜਦੋਂ ਜਨਵਰੀ ਜਨਵਰੀ ਦੇ ਵਿੱਚ ਪਹਿਲੇ ਤੋਂ ਚੱਲੂ ਇਹ ਕੰਮ ਗੰਡੇ ਦਾ ਮਤਲਬ ਤੁਹਾਡੇ ਕੋਲ ਤਾਂ ਇਹਨਾਂ ਪ੍ਰਬੰਧ ਕੀਤਾ ਵਾ ਜਿਵੇਂ ਕੰਨ ਲਾਏਂਦੇ ਉਹ ਮਤਲਬ ਜਿਹੜਾ ਜ਼ਮੀਨ ਦਾ ਆਮ ਖਰਦਾ ਜਾਂ ਲੋਕ ਖਰਦੇ ਨੇ ਉਹ ਇਹਨਾਂ ਪ੍ਰਬੰਧ ਕਰ ਸਕਦੇ ਜਾਂ ਮਤਲਬ ਉੱਥੇ ਗਰੋਥ ਫੜ ਲੈਂਦਾ ਨਹੀਂ ਗੰਡੇ ਦੇ ਕੰਨ ਨੂੰ ਵੇਖੋ ਜੀ ਜਿਹੜਾ ਜਨਵਰੀ ਚ ਲੱਗਣਾ ਨਾ ਉਹਨੂੰ ਤਾਂ ਕੋਈ ਗੱਲ ਨਹੀਂ ਆ ਗਈ ਉਹ ਗੰਡਾ ਗੰਡਾ ਭਾਨਾ ਭਾਨ ਤੇ ਜੇ ਕੋ ਆਖੇ ਪਕਾਵੇਂ ਗੰਡੇ ਉਹ ਨਹੀਂ ਬੰਦੇ ਕਿਉਂਕਿ ਘੰਡੇਲ ਪੈ ਜਾਂਦੀ ਹੈ ਜਗਾ ਹਾਂਜੀ ਤੇ ਉਸ ਤੋਂ ਇਲਾਵਾ ਜਿਵੇਂ ਹੁਣ ਦੂਜੀਆਂ ਤੁਸੀਂ ਦੱਸਿਆ ਨ ਕਿਸਮਾਂ ਉਹ ਮਤਲਬ ਕਿੰਨੇ ਦਿਨਾਂ ਤੱਕ ਜਿਹੜੀਆਂ ਉਹ ਵੀ ਲੋਕਾਂ ਨੇ ਬੀਜਣੀ ਜਿਹੜੀ ਉਹ ਚੱਲੂ ਨਹੀਂ ਇਹ ਜਿਹੜੀ ਪਨੀਰੀ ਆ ਦੂਜੀ ਆਪਣੀ ਗੋਭੀ ਦੀ ਤੇ ਚੱਲੂ ਜੇ ਤੇ ਅਗਸਤ ਦੇ ਮਹੀਨੇ ਚੱਲੂ ਚੱਲੂ ਜੇ ਅਲੱਗ-ਅਲੱਗ ਤਰ੍ਹਾਂ ਦੇ ਬਿਆਰੇ ਚੱਲਦੇ ਨੇ ਤੇ ਜਿਹੜੀ ਦੂਜੀ ਆ ਆਪਣੀ ਮਰਚ ਤੇ ਬੈਂਗਣ ਉਹ ਚੱਲਣ ਕਿ ਜਨਵਰੀ ਜਿਵੇਂ ਜੇ ਕੋਈ ਬੱਲਾ ਬੁੱਲਾ ਦੀ ਪਨੀਰੀ ਵੀ ਚੱਲ ਰਹੀ ਹੈ ਜਾਨ ਹਾਂ ਬੱਲਾਂ ਦੀ ਦਸੰਬਰ ਤੋਂ ਤਿਆਰੀ ਕਰ ਰਹੇ ਆ ਉਹ ਕਿਹੜੀ ਜੀ ਉਹ ਸਾਰੀਆਂ ਹਰ ਹਰ ਚੀ ਹਾਂਜੀ ਮਹੋਲ ਪ੍ਰੋਜੈਕਟ ਇਸ ਤੋਂ ਵੀ ਜਾਨੀ ਕਿ ਗਾਂ ਆਉਂਦਾ ਪੇਚਰ ਵਿਧਾਨਕ ਜਾਂ ਹੋਰ ਮਹੋਲ ਇਹਦੇ ਵਿੱਚ ਸਾਰਾ ਨਹੀਂ ਇਹ ਮਾਲਕ ਨੇ ਕਿਰਪਾ ਕੀਤੀ ਹੋਰ ਵਧੇਗਾ ਹਾਂਜੀ ਉਹਦੇ ਵਿੱਚ ਕਿਹੜੀ ਕਿਹੜੀ ਵੈਰਾਈਆਂ ਜਿਹੜੀ ਤੁਸੀਂ ਲਾ ਰਹੇ ਵੈਰਾਈਆਂ ਇਹੋ ਹੀ ਨੇ ਕਾਫੀ ਥੋੜੇ ਤੇ ਮਹੋਲ ਵੱਡੇ ਲੈਵਲ ਤੇ ਕਰਾਂਗੇ ਕੰਮ ਹਾਂਜੀ ਸਭ ਵੈਰਾਈਆਂ ਜਿੰਨੀਆਂ ਵੀ ਆਉਣਗੀਆਂ ਸਭ ਕਰਾਂਗੇ ਹਾਂਜੀ ਸੋ ਇਹ ਸਾਰੇ ਮਾਲਕ ਜਿਨ੍ਹਾਂ ਨੇ ਸਾਰੀ ਜਿਹੜੀ ਇਹ ਜਾਣਕਾਰੀ ਪਲੀਜਨ ਲੈ ਕੇ ਜਿਹੜੀ ਸਾਡੀ ਤਰ੍ਹਾਂ ਸਾਡੀ ਕੀਤੀ ਸੋ ਹੋਰ ਵੀ ਜਿਹੜੇ ਨੇ ਕੁਝ ਮਾਲਕ ਨੇ ਸਾਡੇ ਨਾਲ ਪਲੀਜਨ ਲੈ ਉਹਨਾਂ ਨਾਲ ਵੀ ਗੱਲਬਾਤ ਕਰੀ ਸੱਸੀ ਗੱਲ ਪਾਈ ਕੀ ਬੜੀ ਪਹੁੰਚ ਹੈ ਗਰਮੇਸ਼ ਸਿੰਘ ਜੀ ਤੋ ਇਕੜ ਦੇ ਵਿੱਚ ਪਨੀਰੀਆਂ ਅਸੀਂ ਤਿਆਰ ਕੀਤੀਆਂ ਨੇ ਪਨੀਰੀਆਂ ਇਹ ਲੈਵਲ ਦਾ ਕੰਮ ਹੈ ਹੱਥੀਂ ਮਿਹਨਤ ਕਰਨੇ ਹੈ ਹਾਈਬ੍ਰਿਡ ਦਾ ਵੀ ਸਾਰੇ ਬੀਜ ਨੇ ਤੇ ਆਪਣਾ ਵੱਲਾ ਛੱਲਾ ਦਾ ਵੀ ਕੰਮ ਕਰਨੇ ਹੈ ਦੋ ਤਿੰਨ ਛੱਡ ਬਣਾਉਣੇ ਆਪਣੇ ਸਾਰਾ ਹੀ ਵਧੀਆ ਬੀ ਤਿਆਰ ਕਰਕੇ ਦੇ ਜਿਹੜਾ ਵਧੀਆ ਲਿਆਉਣਾ ਮੈਂ ਹਾਈਬ੍ਰਿਡ ਦਾ ਹੀ ਕੰਮ ਕਰਨਾ ਮੈਂ ਤੇ ਗਾਗੀ ਵੀ ਵਾਧਾ ਸਾਡੀ ਮਨ ਹੁਣ ਤਾਂ ਸਰਦ ਰੋਤ ਆ ਗਈ ਹੈ ਜਿਹੜੀ ਗਰਮੀਆਂ ਦੇ ਵਿੱਚ ਕਿੰਨੀਆਂ ਜਿਹੜੀਆਂ ਪਨੀਰੀਆਂ ਦੀ ਜਿਹੜੀ ਕਾਸ਼ਤ ਕਿਵੇਂ ਲੱਗੀ ਸਾਰੇ ਗਰਮੀਆਂ 'ਚ ਘਟ ਹੁੰਦੀ ਹੈ ਘਟ ਕਰਨੇ ਐਸੀ ਗਰਮੀਆਂ 'ਚ ਕੋਈ ਗਰਮੀ ਨਾ ਹੁੰਦੀ ਨਾ ਪਨੀਰੀ ਹਾਂਜੀ ਨੇ ਜਿਹੜਾ ਹਾਈਬ੍ਰਿਡ ਵੀ ਇਹਨਾਂ ਨੂੰ ਤਾਂ ਕੋਈ ਮੌਸਮ ਦੇ ਨਾਲ ਕੋਈ ਫਰਕ ਪੈਂਦਾ ਚ ਨਹੀਂ ਫਰਕ ਪੈਂਦਾ ਵਾ ਜਦੋਂ ਠੰਡ ਥੋੜੀ ਜੀ ਹੁੰਦੀ ਹੈ ਲੱਗਣਾ ਹੈ ਬੀਜਣਾ ਹੀ ਉਦੋਂ ਲੱਗਣਾ ਹੈ ਠਰ ਕੇ ਹਾਂਜੀ ਜਿਹੜੀ ਪਿਛੇ ਦੇ ਦੇਣ ਗੇਨ ਗਰਮੀਆਂ ਦੇ ਵਿੱਚ ਕਿਵੇਂ ਉਹ ਤਾਂ ਉਹ ਵੀ ਦੀ ਹੀ ਚੱਲਦੀ ਬਣੀ ਰਹੀ ਕਿਵੇਂ ਤਾਂ ਰਿਸਪੌਂਸ ਰਿਹਾ ਬਹੁਤ ਵਧੀਆ ਰਿਹਾ ਵਾ ਇੱਕਾ ਮੌਸਮ ਠੰਡਾ ਹੀ ਰਿਹਾ ਵਾ ਬਰਸ਼ਾਤਾ ਕਰਕੇ ਥੋੜਾ ਢੱਲਾ ਰਿਹਾ ਬ్రో ਹਾਂਜੀ ਹੁਣ ਜਿਹੜੀਆਂ ਦੋ ਪਰੇੜੀਆਂ ਜਿਹੜੀਆਂ ਤੁਹਾਡੇ ਵੱਲੋਂ ਜਿਹੜੀਆਂ ਇਸ ਟਾਈਮ ਚੱਲ ਰਹੀਆਂ ਐਸ ਤਰ੍ਹਾਂ ਗੋਭੀ ਦਾ ਕਾਣ ਵਾ ਤੇ ਗੰਡੀਆਂ ਦਾ ਵਸੇ ਹਾਂਜੀ ਦੋ ਵੀ ਪ੍ਰਾਇਰੀਟ ਹਾਂ ਕਿੰਨੇ ਦਰਾਂ ਦਾ ਜਿਹੜੇ ਇਹ ਬੂਟੇ ਹੋ ਗਏ ਨੇ ਜਿਹੜੇ ਤੁਸੀਂ ਜਿਹੜੇ ਪ੍ਰੋਵਾਈਡ ਕਰਾ ਰਹੇ ਹੋ ਇਹ 1 ਮਹੀਨੇ ਦਾ ਕਾਣ 2 ਮਹੀਨੇ ਹੋ ਗਏ ਕਾਣ ਤਿਆਰ ਕੀਤੇ ਇਹਨੂੰ ਵੇਚਣ ਦੇ ਆਹੀ ਹਾਂ ਲਗਾਤਾਰ ਵੇਚਣ ਦੇ ਆ ਕਾਣ ਗਾਹ ਆਉਂਦੇ ਨੇ 2-2 4-4 ਮਰਲੇ ਦਾ ਕਾਣ ਲੈ ਜਾਂਦੇ ਨੇ ਮਤਲਬ ਕਿਵਲ ਲੱਗਦਾ ਨਹੀਂ ਵੀ ਇੱਧਰ ਦੀ ਜਿਹੜੀ ਆ ਕੁਦਰਤੀ ਮਿੱਟੀ ਆ ਤੇ ਜਿਹੜੀ ਮਤਲਬ ਆਸ-ਪਾਸ ਦੇ ਪਿੰਡ ਕਰਦੇ ਇਹਦੇ ਨਾਲ ਵੀ ਫਰਕ ਪੈਂਦਾ ਜਾਂ ਨਹੀਂ ਕੋਈ ਫਰਕ ਨਹੀਂ ਪੈਂਦਾ ਗੋਇ ਦੀ ਰੂੜੀ ਪਾਉਣੀ ਪੈਂਦੀ ਆ ਸੱਲੇ ਤਾਕਤ ਹੋਏਗੀ ਫੇਰ ਹੀ ਪਿਆ ਤੁਰੇਗਾ ਉਹ ਤੇ ਜਿਹੜੀ ਤੁਹਾਡੀ ਫਾਰਮ ਦੇ ਵਿੱਚ ਪਈ ਹੈ ਜਿੱਦਾ ਆਮ ਜਿੱਦਾਂ ਜ਼ਿੰਮੇਦਾਰ ਲੈ ਜਾਂਦਾ ਉਹਨਾਂ ਨੇ ਇਹਨਾਂ ਪ੍ਰਬੰਧ ਨਹੀਂ ਕੀਤੇ ਹੁੰਦੇ ਤਾਂ ਉੱਥੇ ਬੂਟੇ ਨੂੰ ਜਾ ਕੇ ਕੋਈ ਫਰਕ ਪੈਂਦਾ ਜ ਨਹੀਂ ਪੈਂਦਾ ਫਰਕ ਤੇ ਫਿਰ ਪੈਂਦਾ ਜੇ ਤੇ ਮਿਹਨਤ ਨਹੀਂ ਕਰਨੀ ਤੇ ਪੈਣਾ ਹੀ ਹੈ ਹਾਂਜੀ ਕਿਹੜੀ ਕਿਹੜੀ ਚੀਜ਼ਾਂ ਦਾ ਜਿਹੜਾ ਧਿਆਨ ਜਿਆਦਾ ਜਿਆਦਾ ਦੇਣਾ ਚਾਹੀਦਾ ਧਿਆਨ ਮਿਹਨਤ ਕਰੋ ਖਾਦ ਗੋਹੇ ਜ਼ਰੂਰੀ ਪਾਉਣ ਫੇਰ ਹੀ ਬੂਟਾ ਤੁਰੇਗਾ ਤੇ ਜਦੋਂ ਲਾ ਕੇ ਵੇਖਿਆ ਨਹੀਂ ਤੁਰਨਾ ਕੀ ਮਤਲਬ ਗੋਡੀ-ਗਾਡੀ ਵੀ ਇਹਨੂੰ ਜਿਹੜੀ ਥੋੜੀ ਬੀਜ ਹਾਂ ਗੋਡੀ ਦੇਣੀ ਹੈ ਖਾਦ ਪੈਣੀ ਹੈ ਸਾਰਾ ਕੁਝ ਦੇਖਣਾ ਤੇ ਮਰਚ ਥੋੜੀ ਸੰਗਣੀ ਲੱਗਦੀ ਐ ਤਾਂ ਗੋਭੀ ਇਹਨਾਂ ਨੂੰ ਗੈਪ ਜਿਹੜਾ ਵਿੱਚ ਪਾਉਣਾ ਹੈ ਹਾਂਜੀ ਗੈਪ ਪਾਉਣਾ ਪੈਂਦਾ ਹਾਂਜੀ ਕਿਉਂਕਿ ਜੇ ਕਈ ਲੁੰਦਾ ਨਾ ਮਤਲਬ ਥਾਂ ਲੋਕਾਂ ਦੇ ਕੋਲ ਥੋੜੇ ਹੁੰਦੇ ਤੇ ਉਹ ਬੂਟੇ ਦੀ ਜਿਹੜੀ ਆ ਕਢਾ ਦਿੰਦੇ ਥੋੜੇ ਜਿਹਾ ਅਲੱਗ ਅਲੱਗ ਲਗਾਉਂਦੇ ਆ ਆ ਥੋੜਾ ਥੋੜਾ ਬੂਟਾ ਲਾਈਂਦਾ ਉਹ ਘਟ ਫਲ ਘਟ ਪੈਂਦਾ ਫਿਰ ਯਾਰਾ ਗਲਤ ਆਏ ਥੋੜਾ ਜਿੰਨਾ ਵਿਰਲਾ ਹੋਏਗਾ ਬੂਟਾ ਵਧੀਆ ਹੋਏਗਾ ਸੋਨਾ ਤਰੇ ਵੀਡੀਓ ਨੂੰ ਫਰਕ ਜਰੂਰ ਚਾਹੀਦਾ ਹਾਂਜੀ ਫਰਕ ਚਾਹੀਦਾ ਠੀਕ ਨਾ ਸੋ ਸਾਡੇ ਨਾਲ ਹੋਰ ਵੀ ਜਿਹੜੇ ਨੇ ਜ਼ਿੰਮੇਵਾਰ ਮੌਜੂਦ ਨੇ ਜਰ ਅੱਜਾਂ ਦੇ ਆਪਣੇ ਕੋਲ ਅਵੇਲੇਬਲ ਹੈ ਗੋਭੀ ਆ ਕਾਣਾ ਗੰਡਿਆਂ ਦਾ ਮਰਚਾ ਬੈਂਗਣ ਟਮਾਟਰ ਬੰਦ ਗੋਭੀ ਆ ਕਰਮਾ ਬਰੋਕਲੀ ਆ ਸਾਰੀ ਅੱਡ ਮੂਹ ਸਾਰੀਆਂ ਲੱਗ ਰਹੀਆਂ ਨੇ ਕਿ ਜਾਂ ਅਜੇ ਮੱਲਵ ਟਾਈਮ ਲੱਗੇ ਸੰਭਾਲਦੇ ਨਾ ਜਿਹੜੀ ਗੋਭੀ ਆ ਉਹ ਅੱਜ ਤੋਂ 2 2.5 ਮਹੀਨੇ ਪਹਿਲਾਂ ਲੱਗਦੀ ਪਈ ਤੇ ਉਹਦਾ ਹੁਣ ਸੀਜ਼ਨ ਐਂਡ ਆ ਗੋਭੀ ਦਾ ਹੁਣ ਅੱਗੇ ਨਾਲ ਪਿਆਜ਼ ਦਾ ਕੰਮ ਸ਼ੁਰੂ ਆ ਪਿਆਜ਼ ਆਪਣੇ ਕੋਲ ਪੰਜ ਛੇਕ ਨਹੀਂ ਥਾ ਪਿਆਜ਼ ਤਿਆਰ ਆ ਬਿਲਕੁਲ ਵਿਗਾ ਹੋਰ ਨਾਲ ਤਿਆਰ ਹੋਣਾ ਦਾ ਮਹੀਨੇ ਤੱਕ ਵੀ ਤਿਆਰ ਹੋ ਜਾਊਗਾ ਤੇ ਨਾਲ ਮਰਚਾ ਬੈਂਗਣ ਉਹਦੀ ਵੀ ਤਿਆਰੀ ਆ ਪਾਉ ਉਹ ਜੇ ਲਾਉਂਦਾ ਕੋਈ ਐਡਾ ਬੈਨੀਫਿਟ ਨਹੀਂ ਹੈ ਜਿਹੜਾ ਗਿੰਨੇ ਤੇ ਪਿਆਜ਼ ਤੁਸੀਂ ਗੱਲ ਕਰ ਰਹੇ ਉਹ ਇੱਕ ਹੀ ਕਿਸਮ ਹੈ ਜਾਂ ਅਲੱਗ-ਅਲੱਗ ਤਰ੍ਹਾਂ ਦੀਆਂ ਨਾ ਨਾ ਕਿਸਮਾਂ ਉਹਦੇ ਚ ਆਪਾਂ ਕੋ ਤਿੰਨ ਚਾਰ ਕਿਸਮਾਂ ਹਾਂਜੀ ਦੇਸੀ ਵੀ ਆ ਇਹ ਹੈ ਬੜੀਆ ਚਾਹਦਾ ਜਿਹੜੀ ਇੱਧਰ ਮੋ ਲਾਕੇ ਦੇ ਹਿਸਾਬ ਨਾਲ ਗਾਗ ਡਿਮਾਂਡ ਕਰਦਾ ਕਿ ਜਾਂ ਮਤਲਬ ਇਹ ਜਿਹੜੀ ਕਿਸਮਾਂ ਨੇ ਸਾਰੀਆਂ ਜਿਹੜੀਆਂ ਗਾਗ ਲੋਲਗਾਈ ਜਾਂਦੀਆਂ ਨਹੀਂ ਦੁਕਾਨਦਾਰ ਨੂੰ ਤੁਸੀਂ ਵੇਖੋ ਸਾਰਕ ਚ ਜੇ ਰੱਖਣੀ ਪੈਣੀ ਹੈ ਤੇ ਗਾਗ ਜਿਹੜੀ ਡਿਮਾਂਡ ਰੱਖੇ ਉਹ ਜੀ ਦੇ ਦਿੱਤੀ ਇਹਨਾਂ ਨੂੰ ਮਨ ਅਲੱਗ-ਅਲੱਗ ਤੇ 20 25 ਪਿੰਡ ਤੁਸੀਂ ਇੱਧਰ ਹੀ ਲਾ ਲਓ ਫੀਲਡ ਦੇ ਇਹਨਾਂ ਦੇ ਵਿੱਚ ਜ ਤੇ ਜਿਹੜੀ ਬਾੜ ਪਰ ਚੋਣਾ ਫੇੜੀ ਵਾਲੇ ਉਹ ਤੁਹਾਨੂੰ ਪਤਾ ਉਹਨਾਂ ਨੇ ਰੋਟੀ ਕਮਾ ਖਾਣੀ ਆ ਉਹ ਥੋੜੀ ਦੇਸੀ ਨੂੰ ਫਿਰ ਥੋੜਾ ਚੱਲ ਦਿੰਦੇ ਆ ਹਾਂਜੀ ਹਾਂਜੀ ਬਲੋ ਜਿਹੜਾ ਬੂਟੇ ਦੀ ਜਾਣਕਾਰੀ ਜਿਹੜੀ ਹੈ ਅہم ਜਿਹੜੀ ਜਾਣਕਾਰੀ ਉਹ ਸਾਂਝੀ ਕਰ ਦਿਓ ਕਿ ਕਿਹੜਾ ਬੂਟਾ ਕਿੰਨੀ ਵੇਸ ਤੇ ਲਗਾਉਣਾ ਚਾਹੀਦਾ ਕਿਹੜੀ ਜਿਹੜੀ ਬਾਹਰ ਦੇ ਵਿੱਚ ਲਗਾਣੀ ਚਾਹੀਦੀ ਸਾਰੀ ਇਹ ਜਾਣ ਜਿਹੜੀ ਗੋਭੀ ਆ ਉਹ ਤੇ ਤੁਸੀਂ ਸਰਦੀ ਚ ਲਾ ਲਓ ਕੋਈ ਗੱਲ ਨਹੀਂ ਤੇ ਜਿਹੜੀ ਮਰਚਾ ਲਾਉਣ ਨੇ ਤਾਂ ਹੁਣ ਪ੍ਰਬੰਧ ਬਹੁਤ ਵਧੀਆ ਵਾ ਸਿਆਲ ਚ ਵੀ ਹੋ ਜਾਂਦੀ ਆ ਉਹਦੇ ਬਾਅਦ ਮਿਹਨਤ ਕਰਨੀ ਪੈਂਦੀ ਆ ਉਹਨੂੰ ਉਹਦਾ ਟੱਕਣਾ ਪੈਂਦਾ ਰਿੰਗ ਪਾ ਕੇ ਉੱਤੇ ਤਰਪਾਲ ਪਾਉ ਹੋਣ ਹਰ ਇੱਕ ਚੀਜ਼ ਜਿਹਦੀ ਬਾਹ ਮਿਹਨਤ ਕਰਨੀ ਪਣੀ ਆ ਹਾਂਜੀ ਨਹੀਂ ਤੁਹਾਡੇ ਲੋ ਤੋਂ ਫਾਰਮ ਦੇ ਵਿੱਚ ਇੰਨਾ ਪ੍ਰਬੰਧ ਕੀਤਾ ਗਿਆ ਆਹ ਬੰਦੇ ਤੋਂ ਕੋਲ ਇੰਨਾ ਪ੍ਰਬੰਧ ਕਰਨਾ ਜਿਹੜਾ ਔਖਾ ਹੋ ਜਾਂਦਾ ਪਰ ਜਿਹੜੇ ਜਿਹਨੂੰ ਪਤਾ ਵਾ ਕਿ ਉਹ ਕਰ ਵੀ ਸਕਦਾ ਪਰ ਓਦਾਂ ਅਸਰ ਤੇ ਜਨਵਰੀ ਤੋਂ ਬਾਅਦ ਲੱਗੇ ਤੇ ਵਧੀਆ ਹਾਂਜੀ ਹੁਣ ਜਿਹੜੇ ਦੇਣ ਜਾ ਰਹੇ ਨੇ ਇਹ ਲਾਇਵ ਆਂਦੇ ਨੇ ਨਾਸ ਤੇ ਗੋਭੀ ਵਾਸਤੇ ਗੋਭੀ ਵਾਸਤੇ ਵਧੀਆ ਲਾਇਵ ਆਂਦਾ ਪਿਆਜ ਵਾਸਤੇ ਲਾਇਵ ਆਂਦਾ ਤੇ ਜਿਹੜੀ ਮਰਚ ਬੈਗੰਦੀ ਆ ਉਹ ਜੇ ਠਰ ਕੇ ਉਹ ਜਨਵਰੀ ਲਾਸਟ ਦੇ ਜਾਗ ਛੜੂ ਹੋਏਗਾ ਜੀ ਉਦੋਂ ਬਾਅਦ ਜੇ ਮੌਸਮ ਕੱਕੜ ਪੈ ਜਾਣਾ ਜਾਂ ਥੋੜੀ ਠੰਡ ਪੈਣੀ ਉਹ ਪੂਰ ਫਰਕ ਪਾਏਗਾ ਉਹਨੂੰ ਕਿੱਜਾ ਕਿਵੇਂ ਨਾ ਜਨਵਰੀ ਰਾਟੀਆਂ ਫਰਵਰੀ ਚੜ੍ਹਦੇ ਨਾਲ ਲਾ ਦੋ ਕੋਈ ਗੱਲ ਨਹੀਂ ਲੋਹੜੀ ਤੋਂ ਬਾਅਦ ਲਾ ਦੋ ਕੋਈ ਗੱਲ ਨਹੀਂ ਹਾਂਜੀ ਹੁਣ ਜੇ ਗਾਗਨੇ ਤੁਹਾਡੇ ਤੋਂ ਆਣਾ ਹੋਵੇ ਤੇ ਕਿਹੜੀਆਂ ਜੜੀਆਂ ਕਿਸਮਾਂ ਨੇ ਉਹ ਜੜੀਆਂ ਤੁਹਾਡੇ ਕੋਲ ਪ੍ਰੋਵਾਈਡ ਕਰਨ ਤੇ ਕਿਹੜੀਆਂ ਲਾਈਵ ਅੰਦਰ ਰਹਿਣਗੀਆਂ ਗੋਭੀ ਆ ਫੁੱਲ ਗੋਭੀ ਦੋ ਤਿੰਨ ਵੈਰਾਈਟੀਆਂ ਆਪਣੇ ਕੋ ਹਾਂਜੀ ਗੰਡਿਆਂ ਦਾ ਪਿਆਜ਼ ਆ ਟਮਾਟਰ ਆ ਤੇ ਬੰਦ ਗੋਭੀ ਆ ਮੜ ਕੇ ਜਿਹੜ ਆਪਣਾ ਪਿੰਡ ਢੇਸੀਆਂ ਜੀ ਜ਼ਿਲ੍ਹਾ ਗਰਦਾਖਪੁਰ ਜੇ ਤੇ ਇੱਥੇ ਆਪਾਂ ਦੋਤਰ ਆਪਣੇ ਚਾਚੇਤਾ ਜੀ ਰਲ ਕੇ ਕੰਮ ਕਰਦੇ ਆ ਢੇਸੀਆਂ ਜੋ ਇੱਕਤਾ ਨਰਸਰੀ ਹਾਂਜੀ ਸੋ ਇਹ ਸੰਨ ਇਕਤਾ ਨਰਸਰੀ ਵਾਲੇ ਜਿਨ੍ਹਾਂ ਨੇ ਸਾਰੀ ਜਿਹੜੀ ਪਨੀਰੀਆਂ ਲੈ ਕੇ ਜਿਹੜੀ ਅਹਿਮ ਜਾਣਕਾਰੀ ਜਿਹੜੀ ਆ ਸਾਂਝੀ ਕੀਤੀ ਹੈ ਕਿਸ ਬਹਾਰ ਦੇ ਵਿੱਚ ਕਿਸ ਮੌਸਮ ਦੇ ਵਿੱਚ ਜਿਹੜੀ ਆ ਇਹ ਜਿਹੜੀ ਪਗਰਾਹਤ ਜਿਹੜੀ ਲਗਾਣੀ ਚਾਹੀਦੀ ਆ ਤੇ ਕਿੰਨੀ ਵਿੱਥ ਤੇ ਜਿਹੜਾ ਵਾ ਇਹ ਬੂਟਾ ਜਿਹੜਾ ਲਗਾਉਣਾ ਚਾਹੀਦਾ ਵਾ ਤੇ ਕਿਹੜੀ-ਕਿਹੜੀਆਂ ਗੱਲਾਂ ਦਾ ਜਿਹੜਾ ਧਿਆਨ ਜਿਹੜਾ ਉਹ ਰੱਖਣਾ ਚਾਹੀਦਾ ਇਹਨਾਂ ਪਨੀਰੀਆਂ ਲਾ ਕੇ ਸੋ ਮੈਂ ਤੁਹਾਡਾ ਆਪਣਾ ਪੱਤਰਕਾਰ ਲਾਪਰੇ ਸਿੰਘ ਖੁ